ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਚ। ਤੇ ਅੱਜ ਹੈਗਾ ਜੀ ਸੰਡੇ ਤੇ ਇਹਨਾਂ ਦੀ ਛੁੱਟੀ ਸੀ ਅੱਜ। ਬੱਚਿਆਂ ਨੂੰ ਤਾਂ ਛੁੱਟੀਆਂ ਚੱਲੀ ਜਾਂਦੀਆਂ ਤੇ ਮੇਰੀ ਨਹੀਂ ਛੁੱਟੀ ਸੀਗੀ। ਮੈਂ ਕੰਮ ਤੋਂ ਆਈ ਸੀਗੀ ਢਾਈ ਕੁ ਵਜੇ, ਤਿੰਨ ਕੁ ਵਜੇ ਨੂੰ, ਤੇ ਹੁਣ ਅਸੀਂ ਚੱਲੇ ਸੀਗੇ ਬਾਹਰ ਘੁੰਮਣ। ਅਸੀਂ ਕਿਹਾ ਚਲੋ ਬੱਚਿਆਂ ਨੂੰ ਘੁਮਾ ਲਈਏ, ਗਰਮੀ ਤਾਂ ਬਹੁਤ ਸੀਗੀ ਤੇ ਪਰ ਫਿਰ ਵੀ ਚਲੋ ਮਜਬੂਰੀਆਂ, ਸੁਬਾਹ ਵੀ ਨਹੀਂ ਜਾ ਸਕਦੀ ਸੀ ਕਿਉਂਕਿ ਮੈਂ ਕੰਮ 'ਤੇ ਸੀ, ਸ਼ਾਮ ਨੂੰ ਵੀ ਨਹੀਂ ਜਾ ਸਕਦੀ ਸੀ ਕਿਉਂਕਿ ਮੈਂ ਫਿਰ ਕੰਮ 'ਤੇ ਸ਼ਾਮ ਨੂੰ ਜਾਣਾ ਸੀ।
ਕਿੰਨੇ ਦਾ ਪਵਾ ਲਿਆ?
ਤੇ ਫਿਰ ਮੈਂ ਜਦੋਂ ਕੰਮ ਤੋਂ ਆਈ ਸੀਗੀ ਤੇ ਹੁਣ ਅਸੀਂ ਉਹਦੇ ਚੱਲੇ ਹਾਂ।
ਸੌ ਯੂਰੋ।
ਫੋਨ ਨੰਬਰ ਕਿਹਦਾ ਆਈ ਜਾਂਦਾ?
ਠੀਕ ਹੈ ਜੀ, ਜੁੜੇ ਰਹੋ, ਵੇਖਿਓ ਆਪਣੇ ਨਾਲ ਤੇ ਆਪਾਂ ਜਾਂਦੇ ਹਾਂ ਤੇ ਕੀ ਕੀ ਖਰੀਦਦੇ ਹਾਂ। ਚਲੋ ਜੀ, ਚੱਲਦੇ ਹਾਂ। ਸਭ ਤੋਂ ਪਹਿਲਾਂ ਆਪਾਂ ਜਾਂਦੇ ਹਾਂ ਲੀਚੇ, ਆਪਣੇ ਨਾਲ ਹੀ ਸ਼ਹਿਰ ਲੱਗਦਾ ਵਾ,
ਲੈ ਆ ਵੀਡੀਓ ਬਣਾ ਲਾ।
ਉਧਰ ਬਣਾਉਣੀ ਆ, ਖੜ ਜਾ ਸਾਨੂੰ।
ਉੱਥੇ ਥੋੜ੍ਹਾ ਸਮਾਨ ਲੈ ਕੇ ਆਉਣਾ ਸੀਗਾ ਇੰਡੀਅਨ ਸਟੋਰ ਤੋਂ।
ਨਹੀਂ ਬੁੜਗਾ ਤੋਂ ਮੈਂ ਪਟਵਾਰੀ ਬੀਬੀ ਨੂੰ ਜਦੋਂ ਮੱਥਾ
ਭਾਬੀ, ਮੈਨੂੰ ਕੀ ਕਹਿੰਦੇ ਆ?
ਕੋਬਾ।
ਕੋਪਾ ਨਹੀਂ, ਕੋਪਾ ਦਾ ਘੱਟ ਕਹਿੰਦੇ ਆ।
ਉਹ ਕੋਈ ਗੱਲ ਕੁਛ ਵੀ ਨਹੀਂ, ਤੇਰੇ ਨਾਲ ਗੱਲ ਹੀ ਨਹੀਂ ਕਰਦੇ ਬਾਬਾ, ਹਨਾ?
ਅੱਜ ਕੱਲ ਕੀ ਕਹਿੰਦੇ ਆ?
ਆਪਣੀ ਚੈਟ ਹੀ ਨਹੀਂ ਹੁੰਦੀ।
ਮੈਨੂੰ ਪਤਾ ਆਵਾਜ਼ਾਂ ਮਾਰੀ ਜਾਂਦੇ ਰਹਿੰਦੇ ਆ।
ਨਹੀਂ ਨਹੀਂ, ਉਹੀ ਕਹਿ ਦਿੰਦੇ ਆ।
ਕਰੇਲੇ ਲੈ ਲਓ, ਦੇਖ ਕੇ ਪਾਇਓ ਸੋਹਣੇ ਸੋਹਣੇ। ਮੈਂ ਪਾਉਣੀ ਆ, ਖੜ ਜਾ।
नीचे वाला क्या था? वो एक बदरा नया आया।
ਕੀ ਆ ਆ ਸੀ? ਆ ਲਓ, ਬੋਲਦੇ ਨਹੀਂ ਉਹ ਕਹਿੰਦੇ ਨੀਚੇ ਵਾਲੇ। ਇਹ ਵਧੀਆ, ਇਹ ਲੰਬੀਆਂ ਕਰੇਲੀਆਂ ਜਿਹੀਆਂ।
ਹੂੰ।
ਮੈਂ ਕਿਹਾ ਸਾਰਾ ਕੁਝ ਆਇਆ ਪਿਆ ਇੱਥੇ ਅੱਜ। ਹਾਂ, ਇਹ ਸੋਹਣੇ।
ਚਾਹਨੇ ਮੌਕਾ ਹੁਣ ਤਾਂ।
ਨਾ, ਆਪਾਂ ਡਿਸਪਲਿਨ ਬੰਦੇ ਆ।
ਸਾਨੂੰ ਭੁਜਿਆ ਭਾਜਿਆ ਚੁੱਕ ਪੁੱਤ। ਮੈਗੀ ਵੀ ਲੈ ਲੈ।
ਇਹ ਟਿੰਡੇ ਹੈ, ਦੇ ਡੇਢ ਮਹੀਨਾ ਹੋ ਗਿਆ ਨਿਕਲ ਨਹੀਂ ਰਿਹਾ। ਕਾਹਦੇ? ਹਾਂ ਹਾਂ ਜ਼ਰੂਰ, ਠੀਕ ਹੈ।
ਮੈਂ ਬਿਠਾਉ।
ਮੈਂ ਕਿ ਵੇਖ ਉੱਥੋਂ ਦੇ ਫੋਨ ਦਾ।
ਆਈ ਇਹਦਾ ਵੀ ਕਿੱਥੋਂ?
ਇਹ ਕਿਹੜਾ
ਇੱਧਰ ਆ ਨਾ ਆਈਫੋਨ ਵਾਲੇ ਤਾਂ।
ਕਿਹੜਾ ਸਾਨੂੰ ਇਹ?
ਆ ਸੀ ਸ਼ਾਨੂ ਆਈਫੋਨ ਵਾਲਾ।
Quanto? Questo quanto? Quattro.
ਆ ਲੈ, ਮੈਂ ਕਿ ਮੈਨੂੰ ਆ ਪਸੰਦ।
ਨਹੀਂ ਆ।
ਕਿਹੜਾ ਆ?
ਹੂੰ।
ਉਹੀ ਚੀਜ਼ ਆ ਫਿਰ। ਮੈਂ ਕਿਹਾ ਚਲਾਈ।
ਕਿਹੜੇ ਦੀ ਹੈ ਨੀ?
ਇਹ ਹੈਗੀ ਆ ਸਪੀਡ।
Limite anni.
ਹੁਣ ਤਾਂ ਵਾਲਾ।
ਮੈਂ ਕਿਹਾ ਹਵਾ ਵੇਖ ਕਿੰਨੀ ਆਉਂਦੀ, ਵੇਖਿਆ ਬੋਲਦੇ।
ਹਾਂ, ਮੈਂ ਤੁਹਾਡੀ।
ਨਹੀਂ ਲੱਗਦਾ ਹਾਸਾ, ਮੈਨੂੰ ਤਾਂ ਨਹੀਂ ਆਇਆ ਹਾਸਾ।
ਕੋਈ ਨਾ, ਮੈਨੂੰ ਇਹ ਠੀਕ।
ਹਾਂ, ਮੈਂ ਤਾਂ ਉੱਡ ਗਈ।
ਸ਼ਾਨੂ ਰਾਤ ਨੂੰ ਮੈਂ ਰਾਤ ਦੇ ਇੱਧਰ ਸਾਈਡ ਦੇ ਗੱਲ
ਇੰਨਾ ਕੀ ਹੁੰਦਾ ਇਹ?
ਉਹ ਪੱਖੇ।
ਹਾਂਜੀ, ਇੱਕ ਹੋਰ ਇੰਡੀਅਨ ਸਟੋਰ ਆ, ਹੁਣ ਉੱਥੇ ਆਏ ਸੀ ਕਿਉਂਕਿ ਫੁੱਲ ਸਟੋਰ ਤੋਂ ਅੱਧਾ ਸਮਾਨ ਮਿਲਿਆ ਨਹੀਂ ਸੀਗਾ।
ਓ ਓਕੇ,
ਆਪਣੇ ਚਾਹ।
ਤੇ ਹੁਣ ਇੱਥੋਂ ਲੈ ਕੇ ਚੱਲੇ।
ਮਿਹਰਬਾਨੀ। ਓਕੇ ਓਕੇ।
ਆ ਮੈਂ ਪੱਖਾ ਲਿਆ ਵਾ ਛੋਟਾ, ਇਹਦੀ ਹਵਾ ਬਹੁਤ ਜ਼ਿਆਦਾ ਸੀ। ਹੁਣ ਗੱਡੀ 'ਚ ਸ਼ਾਨੂ ਲਾ ਕੇ ਲਈ ਜਾਂਦਾ ਸੀਗਾ ਤੇ ਮੈਂ ਲਿਆ ਸੀਗਾ ਕੰਮ ਵਾਸਤੇ।
ਬੜੀ ਘੈਂਟ ਮਾਡਲ।
ਮੈਂ ਕਿਹਾ ਚਲੋ ਉੱਥੇ ਲੈ ਜਾਇਆ ਕਰੂੰਗੀ ਰੈਸਟੋਰੈਂਟ 'ਤੇ। ਵੈਸੇ ਤਾਂ ਸਾਡੇ ਲੱਗੇ ਹੋਏ ਆ ਕਿਚਨ 'ਚ, ਗਰਮੀ ਵੈਸੇ ਬਹੁਤ ਹੁੰਦੀ ਹੈ, ਪੱਖੇ ਲੱਗੇ ਹੋਏ ਆ, ਏਸੀ ਤਾਂ ਨਹੀਂ ਲੱਗੇ, ਏਸੀ ਕਿਚਨ 'ਚ ਲੱਗਦੇ ਨਹੀਂਗੇ, ਬਾਹਰ ਲੱਗੇ ਹੋਏ ਆ ਤਾਂ ਹਾਲ 'ਚ।
ਹਵਾ ਬਹੁਤ ਹੁੰਦੀ ਆ ਨਾ।
ਤੇ ਇਹ ਮੈਂ ਆਪਦੇ ਵਾਸਤੇ ਲਿਆ।
ਉਹ ਤਾਂ ਫਿਰ ਮੈਂ ਤੇਰਾ ਬੱਸਾਂ ਬਾਰਾਂ ਵਾਲਾ ਕੰਮ ਹੀ ਹੋਣਾ।
ਮੈਂ ਵੇਖੇ ਸੀ, ਕਈਆਂ ਕੋਲੇ ਸੀਗੇ ਉੱਥੇ, ਮੈਂ ਕਿਹਾ ਚਲੋ ਮੈਂ ਵੀ ਲਵਾਂਗੀ।
ਕਿਆ ਮੈਂ ਜਹਾਜ਼ ਤੇ ਨਹੀਂ ਆ ਸਕਦੀ?
ਆਹੋ।
ਜੇ ਮੈਂ ਗੱਡੀ ਦਾ ਲਾਇਸੈਂਸ ਲੈ ਲਿਆ,
ਅੱਜ ਫਿਰ ਉੱਥੋਂ ਸ਼ੌਪ ਤੋਂ ਫਲੇਚੋਂ ਲਿਆ।
ਔਰ ਬੱਸ ਤੇ ਫਿਰ ਸਸਤਾ
ਸ਼ਾਮ ਨੂੰ ਨਾ ਮੈਂ ਭੇਜ ਦਿਆ ਕਰੂੰਗੀ ਲੈਣ ਵੀ ਦੀਦੀ ਨੂੰ ਲੈ ਕੇ।
ਮੈਂ ਜਾਇਆ ਕਰੂੰ ਲੈਣ ਸੁਬਾ ਸੁਬਾ।
ਬੱਸ ਤੇ ਸਸਤਾ ਹੋਏਗਾ। ਜਹਾਜ਼ ਤੇ ਸਸਤਾ।
ਨਹੀਂ, ਜਹਾਜ਼ ਤੇ ਬਹੁਤ ਲੱਗੀਆਂ ਹੁੰਦੀਆਂ ਟਿਕਟਾਂ, ਕੱਢ ਕੇ ਰੱਖ ਲੈਂਦੇ ਪਹਿਲਾਂ ਹੀ, ਮਾਮਾ ਜਾਣਾ।
ਹਾਂਜੀ, ਹੁਣ ਆਏ ਸੀ K F C। ਬੱਚੇ ਕਹਿੰਦੇ ਸੀ K F C ਜਾਣਾ, ਉੱਥੋਂ ਬਰਗਰ ਵਗੈਰਾ ਖਾਣੇ। ਤੇ ਹੁਣ ਉੱਥੇ ਆਏ ਸੀ।
ਸ਼ਾਮ ਦੀ ਨੂੰ ਵਧੀਆ ਹੁੰਦਾ ਨਾ ਮਾਹੌਲ ਇੱਥੇ।
ਹੂੰ। ਆ ਦੇਖ, ਆ ਦੇਖ ਖੜਾ।
ਕਿੰਨੇ ਬਣੇ ਹੈ?
ਬੱਤੀ।
ਵਧੀਆ ਨਾ।
ਇਹ ਆਪਣੇ ਹੀ ਆ ਨਾ।
ਓਏ ਆਪਾਂ ਨਾ ਉਹ ਮੈਂ ਇੱਕ ਦਊਂਗੀ।
ਦੇਖੀ ਨਹੀਂ ਕਿ ਆ ਮੇਰਾ। ਜਦੋਂ ਪਾਣੀ ਵਾਲੀ ਜਗ੍ਹਾ ਤੇ ਗਏ ਸੀ, ਉਹ ਸਾਹਮਣੇ ਮਿਲਦੇ ਹੀ ਦੁਕਾਨ ਤੇ ਜਾ ਕੇ ਯਾਰ ਤੇ ਠੀਕ ਹੈ।
ਸੋਹਣੀ ਆ ਨਾ ਉਹ ਤਾਂ।
ਮੈਂ ਕਹਿ ਤਾ ਨਾ ਤੈਨੂੰ, ਉਹ ਹੁੰਦਾ ਫਿਰ ਮੰਨ ਲਾ, ਨਹੀਂ ਮੰਨਣਾ ਨਾ ਮੰਨ।
ਨਹੀਂ ਮੰਨਣਾ।
ਦੂਜਾ ਪਰਫਿਊਮ ਹੁੰਦਾ।
ਮੈਂ ਭਰ ਲੈਣਾ।
ਹਾਂਜੀ, ਹੁਣ ਚੱਲੇ ਹਾਂ ਵਾਪਸ ਘਰੇ, ਕਿਉਂਕਿ ਸ਼ਾਮ ਨੂੰ ਮੈਂ ਫੇਰ ਕੰਮ 'ਤੇ ਜਾਣਾ ਸੀ।
ਹੁਣ ਮੈਂ ਆ ਗਈ ਸੀ ਕੰਮ ਤੇ। ਹੁਣ ਲੱਗੀ ਸੀ ਮੈਂ ਖਾਣ। ਮਿਲਾਂਗੇ ਜੀ ਅਗਲੀ ਵੀਡੀਓ 'ਚ। Bye bye.